اک پنڈ دا سرپنچ ایسا، اوہدا ਲੋਕੀ ਪੌਡਕਾਸਟ ਕਰਨ ਨੂੰ ਫਿਰਦੇ ਨੇ ਵੀ ਸਰਪੰਚ ਸਾਹਿਬ, ਤੁਸੀਂ ਪਿੰਡ ਦੇ ਵਿੱਚ CCTV ਲਵਾ ਤੇ, ਪਿੰਡ ਵਾਈਫਾਈ ਕਰ ਦਿੱਤਾ, ਬਾਕੀ ਪਿੰਡ ਕਿੱਥੇ ਨੇ? ਕੁੱਲ ਜਿਹੜਾ ਰਕਬਾ ਹੈ ਨਾ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ, ਉਹ 7.21 ਲੱਖ ਏਕੜ ਹੈ। ਸਭ ਤੋਂ ਵੱਧ ਪੰਚਾਇਤੀ ਜ਼ਮੀਨ ਪੰਜਾਬ ਦੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਹੈ, 98,594 ਏਕੜ। ਤੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਵਾਹੀਯੋਗ ਜਿਹੜੀ ਪੰਚਾਇਤੀ ਜ਼ਮੀਨ ਹੈ, ਉਹ ਮੇਰੇ ਜ਼ਿਲ੍ਹੇ ਪਟਿਆਲੇ ਦੇ ਕੋਲ ਹੈ, 26,954 ਏਕੜ। ਜ਼ਿਆਦਾਤਰ ਠੇਕੇ ਤੇ ਬੋਲੀ ਦਵੇਗਾ ਹੀ ਉਹ ਬੰਦਾ ਜਿਹਦੀ ਮੋਟਰ ਨਾਲ ਲੱਗਦੀ ਏ ਜਾਂ ਫਿਰ ਜਿਹਦੀ ਜ਼ਮੀਨ ਪੰਚਾਇਤੀ ਜ਼ਮੀਨ ਦੇ ਨਾਲ ਖਹਿੰਦੀ ਏ। ਤੇ ਖਹਿ ਪਿਛਲੇ 40-40, 50-50 ਸਾਲਾਂ ਤੋਂ ਰਹੀ ਏ ਭਾਈ। ਉਹ ਐਸਾ ਫੈਵੀਕੋਲ ਦਾ ਜੋੜ ਲੱਗਾ ਵੱਟ ਦੇ ਨਾਲ ਵੱਟ ਦਾ ਵੀ ਉਹ ਹੁਣ ਟੁੱਟ ਨਹੀਂ ਰਿਹਾ। ਵੀਰ ਭਰਾ ਗੁੱਸਾ ਨਾ ਕਰਨ ਜਿਨ੍ਹਾਂ ਕੋਲ ਜ਼ਮੀਨ ਪੰਚਾਇਤੀ ਹੈਗੀ ਏ, ਹੋ ਸਕਦਾ ਤੁਸੀਂ ਸਹੀ ਤਰੀਕੇ ਨਾਲ ਵਾਹੁੰਦੇ ਹੋਵੋ। ਜੇ ਤੁਸੀਂ ਆਹ 5 ਤੋਂ 15 ਹਜ਼ਾਰ ਵਾਲਿਆਂ 'ਚ ਹੈਗੇ ਹੋ, ਫਿਰ ਤੇ ਬਈ ਔਖਾ ਹੀ ਕੰਮ ਹੈ, ਤੁਸੀਂ ਪਿੰਡ ਦੀ ਆਮਦਨ ਪਿੰਡ ਨੂੰ ਨਹੀਂ ਦੇ ਰਹੇ। ਸਿਰਫ ਛੇ ਜ਼ਿਲ੍ਹੇ ਨੇ ਪੰਜਾਬ ਦੇ ਜਿਨ੍ਹਾਂ ਦੇ ਵਿੱਚ ਠੇਕਾ 50,000 ਨੂੰ ਟੱਪਿਆ। ਹਰੇਕ ਪਿੰਡ ਦੀ ਇਹ ਕਹਾਣੀ ਨਹੀਂ ਹੈ, ਕਈਆਂ ਪਿੰਡਾਂ 'ਚ ਐਸੇ ਇਮਾਨਦਾਰ ਸਰਪੰਚ ਤੇ ਪੰਚਾਇਤ ਤੇ ਸਾਰਾ ਪਿੰਡ ਵੀ ਉਹਨਾਂ ਦਾ ਸਾਥ ਦਿੰਦਾ ਹੈ। ਪੰਜਾਬ ਦੇ ਵਿੱਚ ਪਿੰਡ ਤੇ ਬੇਸ਼ੱਕ 12,500 ਦੇ ਕਰੀਬ ਨੇ, ਲੇਕਿਨ ਜਿਹੜੀਆਂ ਪੰਚਾਇਤਾਂ ਨੇ ਉਹ ਹੈਗੀਆਂ ਨੇ 13,236, ਯਾਨੀ ਕਿ 5000 ਦੇ ਕਰੀਬ ਐਸੇ ਪਿੰਡ, ਐਸੀਆਂ ਪੰਚਾਇਤਾਂ ਜਿਨ੍ਹਾਂ ਦੇ ਕੋਲ ਪੰਚਾਇਤੀ ਜ਼ਮੀਨ ਹੈ ਨਹੀਂ। ਇਸ ਕਰਕੇ ਪਿੰਡ ਦੇ ਵਿੱਚ ਜਦੋਂ ਪੈਸਾ ਲੱਗੇਗਾ ਤੇ ਪੈਸਾ ਵਿਖਾਈ ਦੇਵੇਗਾ ਨਾ। ਇੱਕ ਖਬਰ ਛਪੀ ਹੈ ਪੰਜਾਬੀ ਟ੍ਰਿਬਿਊਨ ਦੇ ਵਿੱਚ, ਉਹ ਮੈਂ ਤੁਹਾਨੂੰ ਖੋਲ੍ਹ ਕੇ ਥੋੜ੍ਹੀ ਜਿਹੀ ਦੱਸ ਦੇਣਾ। ਪੰਜਾਬ ਦੇ ਵਿੱਚ ਕਦੋਂ ਵੀ ਕਿਵੇਂ ਵੀ ਸਰਪੰਚੀ ਦੇ ਇਲੈਕਸ਼ਨ, ਪੰਚਾਇਤੀ ਚੋਣਾਂ ਜਦੋਂ ਵੀ ਹੋਣ ਤੇ ਪੰਚਾਇਤੀ ਜ਼ਮੀਨ ਦੀ ਗੱਲ ਨਾ ਆਵੇ, ਇਹ ਕਿਵੇਂ ਹੋ ਸਕਦਾ ਹੈ? ਬੜਿਆਂ ਚਿਰਾਂ ਤੋਂ ਜਿਨ੍ਹਾਂ ਨੇ ਜ਼ਮੀਨਾਂ ਦੱਬੀਆਂ ਨੇ, ਉਹ ਦੱਬੀਆਂ ਨੇ ਭਾਈ, ਉਹ ਬੋਲੀ ਵੀ ਨਹੀਂ ਕਈ ਵਾਰੀ ਹੋਣ ਦਿੰਦੇ ਜਾਂ ਬਹੁਤ ਘੱਟ ਬੋਲੀ ਦੇ ਕੇ ਤੇ ਰੱਖ ਲੈਂਦੇ ਨੇ। ਸਿਆਸੀ ਥੋੜ੍ਹੀ ਬਹੁਤੀ ਸ਼ਹਿ ਵੀ ਹੋ ਸਕਦੀ ਹੈ। ਸਾਰੇ ਪਿੰਡਾਂ ਜਾਂ ਜ਼ਿਲ੍ਹਿਆਂ 'ਚ ਨਹੀਂ, ਪਰ ਬਹੁਤੀਆਂ ਥਾਵਾਂ ਤੇ ਐਵੇਂ ਹੁੰਦਾ ਹੈ। ਹੁਣ ਇਹ ਜਿਹੜੀਆਂ ਜ਼ਮੀਨਾਂ ਦੀ ਬੋਲੀ ਹੁੰਦੀ ਹੁੰਦੀ ਹੈ ਸਾਲ ਬਾਅਦ, ਜਿਵੇਂ ਬਾਕੀ ਠੇਕੇ ਹੁੰਦੇ ਨੇ ਨਾ, ਉਸੇ ਤਰ੍ਹਾਂ। ਪਰ ਜਿਹੜੇ ਬਾਕੀ ਠੇਕੇ ਨੇ, ਉਹ ਤੇ ਸਿਰ ਚੜ੍ਹ ਕੇ ਬੋਲਣ ਡਏ ਨੇ ਭਾਈ। ਕੋਈ 68-70 ਤੋਂ ਲੈ ਕੇ ਤੇ 80, 85, 88, 88 ਹਜ਼ਾਰ ਤੱਕ ਠੇਕੇ। ਇੱਕ ਐਵਰੇਜ ਇਹਦੇ ਵਿੱਚ ਕੱਢੀਏ ਆਪਾਂ ਤੇ ਮੈਨੂੰ ਲੱਗਦਾ ਕੋਈ 80 ਜਾਂ 75 ਦੇ ਨੇੜੇ ਐਵਰੇਜ ਠੇਕਾ, ਵੱਧ ਤੋਂ ਵੱਧ ਕੋਈ 90, 92 ਤੱਕ ਵੀ ਗਿਆ ਹੋ ਸਕਦਾ, ਲੇਕਿਨ ਘੱਟੋ ਘੱਟ ਆਹ 60, 65 ਤੇ ਹੈਗਾ ਹੀ ਹੈ। ਲੇਕਿਨ ਜਿਹੜੀ ਪੰਚਾਇਤੀ ਜ਼ਮੀਨ ਦੀ ਬੋਲੀ ਹੈ, ਪਹਿਲਾਂ ਮੈਂ ਤੁਹਾਨੂੰ ਇਹ ਦੱਸ ਦਿਆਂ ਕਿ ਪੰਚਾਇਤੀ ਜ਼ਮੀਨ ਪੰਜਾਬ 'ਚ ਹੈ ਕਿੰਨੀ। ਕੁੱਲ ਜਿਹੜਾ ਰਕਬਾ ਹੈ ਨਾ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ, ਉਹ 7.21 ਲੱਖ ਏਕੜ ਹੈ। ਇਹਦੇ ਵਿੱਚ ਜਿਹੜੀ ਵਾਹੀਯੋਗ ਜ਼ਮੀਨ ਹੈ ਨਾ, ਉਹ ਹੈਗੀ ਹੈ 2 ਲੱਖ ਏਕੜ। ਬਾਕੀ ਜਿਹੜੀ 5.20, 5.25 ਕਹਿ ਲਓ, ਇਹ ਯਾਨੀ ਕਿ ਇਹ ਵਾਹੀਯੋਗ ਨਹੀਂ ਹੈ।
ਤੇ ਪਿੰਡ ਦੀ ਆਮਦਨ ਦਾ ਸਭ ਤੋਂ ਪਹਿਲਾ ਸਾਧਨ ਹੁੰਦਾ ਹੀ ਇਹ ਸੀ ਕਿ ਪਿੰਡ ਦੀ ਆਪਣੀ ਪੰਚਾਇਤੀ ਜ਼ਮੀਨ ਸੀ, ਉਹਦੀ ਬੋਲੀ ਚੜ੍ਹਦੀ ਸੀ, ਠੇਕਾ ਆਉਂਦਾ ਸੀ ਤੇ ਪਿੰਡ ਦੇ ਜਿਹੜੇ ਲੋਕ ਭਲਾਈ ਦੇ ਕੰਮ ਨੇ ਉਹਦੇ ਤੇ ਸਰਪੰਚ ਸਾਹਿਬ ਵੱਲੋਂ ਲਗਾਇਆ ਜਾਂਦਾ ਸੀ। ਪਰ ਜਿਹੜੀ ਹੁਣ ਕਈਆਂ ਪਿੰਡਾਂ ਦੇ ਵਿੱਚ ਬੋਲੀ ਇੱਦਾਂ ਹੁੰਦੀ ਹੈ ਕਿ ਬੰਦ ਕਮਰੇ ਦੇ ਵਿੱਚ ਕਈ ਵਾਰੀ ਐਂਟੀ ਧੜੇ ਨੂੰ ਬੁਲਾਇਆ ਨਹੀਂ ਜਾਂਦਾ ਜਾਂ ਕਿਸੇ ਤਰ੍ਹਾਂ ਨਾਲ ਉਹਨਾਂ ਨੂੰ ਰੋਕ ਦਿੱਤਾ ਜਾਂਦਾ, ਕਈ ਵਾਰੀ ਅਫਸਰ ਵੀ ਵਿੱਚ ਸ਼ਾਮਲ ਹੁੰਦੇ ਨੇ। ਤੁਸੀਂ ਹੈਰਾਨ ਰਹਿ ਜਾਓਗੇ ਕਿ ਇਹ ਐਵਰੇਜ ਬੋਲੀ ਜਿਹੜੀ ਆਮ ਠੇਕੇ ਦੀ ਏ ਤੇ ਜਿਹੜਾ ਪੰਚਾਇਤੀ ਜ਼ਮੀਨ ਦੀ ਆਮ ਬੋਲੀ ਚੜ੍ਹਦੀ ਹੈ, ਐਵਰੇਜ ਹੈ ਇਹ 38,000 ਰੁਪਏ। ਸਿਰਫ 6 ਜ਼ਿਲ੍ਹੇ ਨੇ ਪੰਜਾਬ ਦੇ ਜਿਨ੍ਹਾਂ ਦੇ ਵਿੱਚ ਠੇਕਾ 50,000 ਨੂੰ ਟੱਪਿਆ। ਸਭ ਤੋਂ ਮਾੜੀ ਹਾਲਤ ਦੱਸੀ ਜਾ ਰਹੀ ਹੈ ਪਟਿਆਲੇ ਜ਼ਿਲ੍ਹੇ ਦੀ, ਜਿਹਦੇ ਵਿੱਚ ਵੀ ਔਸਤਨ ਠੇਕਾ ਤੇ ਇੰਨਾ ਹੀ ਹੈਗਾ, ਕਿਤੇ ਕਿਤੇ 40-45 ਵੀ ਹੋਏਗਾ, ਪਰ ਇਹਦੇ ਵਿੱਚ 5000 ਤੋਂ ਲੈ ਕੇ 15,000 ਤੱਕ ਵੀ ਜ਼ਮੀਨ ਠੇਕੇ ਤੇ ਦਿੱਤੀ ਗਈ ਹੈ ਭਾਈ। ਜਿਹੜੇ 6 ਜ਼ਿਲ੍ਹਿਆਂ 'ਚ ਇਹ ਠੇਕਾ ਵਧਿਆ ਨਾ 50,000 ਤੋਂ ਉੱਤੇ, ਉਹਨਾਂ 'ਚ ਇੱਕ ਜ਼ਿਲ੍ਹਾ ਹੈਗਾ ਜੀ ਬਰਨਾਲਾ, ਨਾਲ ਹੈਗਾ ਜੀ ਮੋਗਾ, ਸੰਗਰੂਰ, ਫਿਰੋਜ਼ਪੁਰ, ਫਰੀਦਕੋਟ ਤੇ ਨਵਾਂ ਜ਼ਿਲ੍ਹਾ ਮਲੇਰਕੋਟਲਾ। ਇਹ 6 ਜ਼ਿਲ੍ਹਿਆਂ ਦੇ ਵਿੱਚ ਜਿਹੜਾ ਠੇਕਾ ਹੈ ਨਾ, ਉਹ 50,000 ਨੂੰ ਪਾਰ ਕਰ ਗਿਆ ਪੰਚਾਇਤੀ ਜ਼ਮੀਨਾਂ ਦਾ। ਸੋ ਇਸ ਕਰਕੇ ਕਿਉਂਕਿ ਠੇਕਾ ਤੇ ਹੋਰ ਵੀ ਵੱਧ ਸਕਦਾ ਕਿਉਂਕਿ ਬੋਲੀ ਹੁੰਦੀ ਏ, ਤੇ ਜਿਵੇਂ ਮੈਂ ਗੱਲ ਕਰ ਰਿਹਾ ਸੀ ਕਿ ਪਾਣੀ ਦਾ ਪ੍ਰਬੰਧ ਨਹੀਂ ਹੈ, ਤਾਂ ਜ਼ਿਆਦਾਤਰ ਠੇਕੇ ਤੇ ਬੋਲੀ ਦਵੇਗਾ ਹੀ ਉਹ ਬੰਦਾ ਜਿਹਦੀ ਮੋਟਰ ਨਾਲ ਲੱਗਦੀ ਏ ਜਾਂ ਫਿਰ ਜਿਹਦੀ ਜ਼ਮੀਨ ਪੰਚਾਇਤੀ ਜ਼ਮੀਨ ਦੇ ਨਾਲ ਖਹਿੰਦੀ ਏ। ਤੇ ਖਹਿ ਪਿਛਲੇ 40-40, 50-50 ਸਾਲਾਂ ਤੋਂ ਰਹੀ ਏ ਭਾਈ। ਉਹ ਐਸਾ ਫੈਵੀਕੋਲ ਦਾ ਜੋੜ ਲੱਗਿਆ ਵੱਟ ਦੇ ਨਾਲ ਵੱਟ ਦਾ ਵੀ ਉਹ ਹੁਣ ਟੁੱਟ ਨਹੀਂ ਰਿਹਾ। ਤੇ ਉਹ ਕਈ ਵਾਰੀ ਪਿੰਡਾਂ ਦੇ ਵਿੱਚ ਜਦੋਂ ਵੋਟਾਂ ਪੈਣੀਆਂ ਹੁੰਦੀਆਂ ਨੇ ਨਾ, ਹੁਣ ਕਈ ਬੰਦੇ ਇਸ ਗੱਲ ਨਾਲ ਰਿਲੇਟ ਕਰਨਗੇ, ਕਈ ਵਾਰੀ ਪਿੰਡ ਦੇ ਬੰਦਿਆਂ ਕੋਲ ਪੰਚਾਇਤੀ ਜ਼ਮੀਨ ਹੁੰਦੀ ਹੈ, ਕਿਸੇ ਕੋਲ 5 ਕਿੱਲੇ, ਕਿਸੇ ਕੋਲ 10 ਕਿੱਲੇ, 2 ਕਿੱਲੇ, 4 ਕਿੱਲੇ, ਔਰ ਵੋਟਾਂ ਚੰਗੀਆਂ ਹੁੰਦੀਆਂ ਨੇ ਉਹਨਾਂ ਘਰਾਂ ਦੀਆਂ। ਉਹ ਕਹਿੰਦਾ ਵੀ ਮੈਂ ਤੈਨੂੰ ਵੋਟਾਂ ਸਰਪੰਚਾ ਪਾਵਾਂਗਾ ਹੀ ਤਾਂ ਜੇ ਤੂੰ ਮੇਰੇ ਨਾਲ ਇਹ ਵਾਅਦਾ ਕਰਨਾ ਕਿ ਤੂੰ ਜ਼ਮੀਨ ਇੱਦਾਂ ਹੀ ਮੇਰਾ ਕੋਈ ਪਟਾ ਪੁਟਾ ਜਿਹਾ ਕਟਾ ਕੇ ਤੇ 5 ਸਾਲ ਚਲਾ ਦੇਂਗਾ ਤੇ ਮੈਂ ਠੇਕਾ ਬਹੁਤਾ ਨਹੀਂ ਭਰਨਾ ਤੇ ਨਾ ਤੂੰ ਮੇਰੇ ਤੋਂ ਜ਼ਮੀਨ ਛਡਾਏਂਗਾ। ਸਰਪੰਚ ਵੀ ਚਲੋ ਵਾਅਦਾ ਕਰ ਦਿੰਦਾ ਕਈ ਵਾਰੀ ਵੀ ਵੋਟਾਂ ਤੇ ਚਾਹੀਦੀਆਂ ਨੇ ਹੁਣ, ਇਸ ਕਰਕੇ ਉਹ ਸ਼ਰਤ ਰੱਖੀ ਜਾਂਦੀ ਹੈ, ਇਸ ਕਰਕੇ ਉਹ ਚੀਜ਼ਾਂ ਫਿਰ ਛੁੱਟ ਹੀ ਨਹੀਂ ਰਹੀਆਂ। ਪਰ ਇਹਦੇ ਲਈ ਕੁਰਬਾਨੀ ਵੱਡੀ ਦੇਣੀ ਪੈਂਦੀ ਹੈ। ਇਸ ਕਰਕੇ ਕੋਈ ਵੀ ਪੰਚ ਸਰਪੰਚ ਬਹੁਤੀ ਕਈ ਵਾਰੀ ਇੰਨੀ ਕਹਿ ਲਓ ਕਿ ਅੱਗੇ ਦਖਲਅੰਦਾਜ਼ੀ ਨਹੀਂ ਕਰਦਾ ਕਿ ਉਹਦੇ ਕੋਲ ਜ਼ਮੀਨ ਹੈ ਤੇ ਮੈਂ ਕੇਸ ਕਰਕੇ ਛਡਾ ਦਿਆਂਗਾ, ਕਿਉਂਕਿ ਪਿੰਡ ਕਿੱਡਾ ਕੁ ਹੁੰਦਾ, 500, 700, 1000, 1500, ਜਿੰਨੀ ਵੀ ਵੋਟ ਹੋਵੇ, ਸਾਰਿਆਂ ਘਰਾਂ ਦਾ ਪਤਾ ਹੁੰਦਾ ਤੇ ਬਹੁਤੇ ਘਰ ਆਪਸ ਦੇ ਵਿੱਚ ਰਿਸ਼ਤੇਦਾਰੀਆਂ 'ਚ ਬੰਨ੍ਹੇ ਹੁੰਦੇ ਨੇ, ਦੋਸਤੀ ਮਿੱਤਰਤਾ ਭਾਈਚਾਰਾ ਵੀ ਹੁੰਦਾ। ਇਸ ਕਰਕੇ ਕਹਿੰਦਾ ਵੀ ਚਲੋ 5 ਸਾਲ ਮੈਂ ਵੀ ਕੱਢ ਦਿੰਨਾ, ਤੂੰ ਵੀ ਕੱਢ ਤੇ ਸਣ ਤੇ ਐਂ ਚੱਲੀ ਜਾਏਗਾ, ਆਪਾਂ ਕਾਹਤੋਂ ਦੁਸ਼ਮਣੀ ਲੈਣੀ ਹੈ। ਲੇਕਿਨ ਇਹਦੇ ਨਾਲ ਸਾਰੇ ਪਿੰਡ ਦਾ ਕਹਿ ਲਓ ਨੁਕਸਾਨ ਹੋ ਜਾਂਦਾ। ਸਾਰਾ ਪਿੰਡ ਅਗਰ ਇਕੱਠਾ ਹੋ ਕੇ ਇਹ ਗੱਲ ਆਖੇ ਵੀ ਆਹ ਸਾਹਮਣੇ ਸਾਰੀ ਜ਼ਮੀਨ ਪਈ ਹੈ ਭਾਈ, ਇਹਦੀ ਹੁਣ ਸ਼ੁਰੂ ਤੋਂ ਲੈ ਕੇ ਬੋਲੀ ਕਰੋ, ਪਰ ਗੱਲ ਫੇਰ ਉੱਥੇ ਹੀ ਜਾਂਦੀ ਹੈ ਜਿਹਦੀ ਕੋਈ ਉੱਧਰ ਜ਼ਮੀਨ ਨਹੀਂ ਹੈ ਜਾਂ ਪਾਣੀ ਨਹੀਂ ਹੈ ਤਾਂ ਫਿਰ ਬੋਲੀ ਨਹੀਂ ਚੜ੍ਹਦੀ। ਇਸ ਗੱਲ ਤੋਂ ਤੁਸੀਂ ਵੀ ਕਿਨਾਰਾ ਨਹੀਂ ਕਰ ਸਕਦੇ, ਤੁਸੀਂ ਹਾਮੀ ਜ਼ਰੂਰ ਭਰੋਗੇ। ਤੁਹਾਡੇ ਪਿੰਡ ਦੇ ਵਿੱਚ ਵੀ ਸ਼ਾਇਦ ਇਸ ਤਰ੍ਹਾਂ ਦੀ ਕੋਈ ਬੋਲੀ ਹੋਈ ਹੋਵੇ। ਹਰੇਕ ਪਿੰਡ ਦੀ ਇਹ ਕਹਾਣੀ ਨਹੀਂ ਹੈ, ਕਈਆਂ ਪਿੰਡਾਂ 'ਚ ਐਸੇ ਇਮਾਨਦਾਰ ਸਰਪੰਚ ਤੇ ਪੰਚਾਇਤ ਤੇ ਸਾਰਾ ਪਿੰਡ ਵੀ ਉਹਨਾਂ ਦਾ ਸਾਥ ਦਿੰਦਾ ਹੈ ਤੇ ਉਹਨਾਂ ਨੇ ਪੂਰੀਆਂ ਵਧੀਆ ਕਹਿ ਲਓ ਕਿ ਰੌਣਕਾਂ ਲਾਈਆਂ ਨੇ, ਸੋਹਣੇ ਕੰਮ ਕੀਤੇ ਨੇ। ਇਸ ਕਰਕੇ ਪਿੰਡ ਦੇ ਵਿੱਚ ਜਦੋਂ ਪੈਸਾ ਲੱਗੇਗਾ ਤੇ ਪੈਸਾ ਵਿਖਾਈ ਦੇਵੇਗਾ ਨਾ। ਤੇ ਜਿਹੜੇ ਲੋਕਾਂ ਨੇ ਜ਼ਮੀਨਾਂ ਦੱਬੀਆਂ ਨੇ ਭਾਈ, ਉਹ ਨਹੀਂ ਛੱਡਦੇ, ਉਹਨਾਂ ਦਾ ਤਰਕ ਇੱਕ ਬੜਾ ਵਧੀਆ, ਕਿਉਂਕਿ ਜਦੋਂ ਆਪਾਂ ਪਿੱਛੇ ਧਿਆਨ ਮਾਰਦੇ ਹਾਂ ਨਾ, ਇਹ ਪੰਚਾਇਤੀ ਜ਼ਮੀਨਾਂ ਪਿੰਡ ਦੇ ਸਾਂਝੇ ਕੰਮਾਂ ਲਈ ਹੁੰਦੀਆਂ ਸਨ ਤੇ ਜਿਨ੍ਹਾਂ ਕੋਲ ਜ਼ਮੀਨ ਨਹੀਂ ਸੀ, ਇਹ ਉਹਨਾਂ ਦੇ ਨਾਂ ਤੇ ਹੁੰਦੀਆਂ ਸੀ ਪਹਿਲਾਂ, ਬਜ਼ੁਰਗ ਦੱਸਦੇ ਨੇ। ਹੁਣ ਕਿਸੇ ਦੇ ਨਾਂ ਤੇ 2 ਕਨਾਲਾਂ, ਕਿਸੇ ਦੇ ਨਾਂ ਤੇ 1.5 ਕਿੱਲਾ, ਕਿੱਲਾ, ਕਿਵੇਂ ਵੀ ਪਰਿਵਾਰ ਸੇਤੀ ਜਾਂ ਮੈਂਬਰਾਂ ਸੇਤੀ ਚੜ੍ਹਿਆ। ਹੁਣ ਉਹ ਬੰਦਾ ਆਮ ਯਾਨੀ ਕਿ ਦਿਹਾੜੀ ਕਰਦਾ। ਹੌਲੀ ਹੌਲੀ ਕਹਿੰਦੇ ਨੇ ਉਹਨਾਂ ਨੇ ਉਹ ਆਪਣੇ ਨਾਂ ਲੱਗੀ ਜ਼ਮੀਨ ਆਪਣੇ ਨਾਲ ਦੇ ਜ਼ਿਮੀਂਦਾਰ ਕਿਸਾਨ ਨੂੰ ਵੇਚ ਦਿੱਤੀ ਸੀ। ਇਸ ਕਰਕੇ ਮੈਂ ਇੱਕ ਬਜ਼ੁਰਗ ਨੂੰ ਸਵਾਲ ਕੀਤਾ ਵੀ ਇਹ ਜ਼ਮੀਨਾਂ ਜਿਨ੍ਹਾਂ ਦੇ ਕੋਲ ਹੁਣ ਨੇ, ਇਹਨਾਂ ਕੋਲ ਆਈਆਂ ਕਿਵੇਂ? ਤਾਂ ਉਹ ਇੱਕ ਵੱਡਾ ਕਾਰਨ ਸੀ। ਆਪਾਂ ਹੁਣ ਕਹਿੰਦੇ ਹਾਂ ਨਾ ਕਿ ਗਰੀਬਾਂ ਨੂੰ ਮਿਲਣੀਆਂ ਚਾਹੀਦੀਆਂ ਨੇ, ਪਰ ਕਈ ਵਾਰੀ ਐਵੇਂ ਵੀ ਹੁੰਦਾ ਜਿਹੜੇ ਪਿੰਡਾਂ 'ਚ ਗਰੀਬਾਂ ਨੂੰ ਜ਼ਮੀਨਾਂ ਦਿੱਤੀਆਂ ਵੀ ਜਾਂਦੀਆਂ ਨਾ, ਵੀ ਠੇਕਾ ਆ ਮੈਂ ਅੱਧਾ ਕਿੱਲਾ ਤੈਨੂੰ ਦੇ ਤਾ, ਪਰ ਉਹ ਬਾਅਦ 'ਚ ਪਤਾ ਲੱਗਦਾ ਵੀ ਉਹ ਤੇ ਠੇਕਾ ਅਗਲੇ ਆਪਣੇ ਨਾਲ ਦੇ ਜ਼ਿਮੀਂਦਾਰ ਨੂੰ ਦੇ ਕੇ ਤੇ ਪੈਸੇ ਲੈ ਆਏ ਆ। ਇਸ ਕਰਕੇ ਇਹ ਚੀਜ਼ਾਂ ਲਗਾਤਾਰ ਐਵੇਂ ਆ ਰਹੀਆਂ ਨੇ। ਉਹਨਾਂ ਦਾ ਇੱਕ ਤਰਕ ਹੈ ਕਿ ਅਸੀਂ ਇਹ ਜ਼ਮੀਨਾਂ ਆਬਾਦ ਕੀਤੀਆਂ ਨੇ, ਉੱਚੇ ਟਿੱਬੇ ਹੁੰਦੇ ਸੀ, ਸਵਾਰੇ ਕੀਤੇ ਨੇ, ਜਾਂ ਪਾਣੀ ਲੱਗਦਾ ਕੀਤਾ ਹੈ, ਜਾਂ ਪਿਛਲੇ ਕਈ ਸਮਿਆਂ ਤੋਂ ਖਾਦਾਂ ਖੁਦਾਂ ਪਾ ਕੇ ਇਸ ਨੂੰ ਉਪਜਾਊ ਬਣਾਇਆ, ਬੰਜਰ ਹੁੰਦੀ ਸੀ। ਐਸੀਆਂ ਤਰਕ ਦਿੰਦੇ ਨੇ। ਤਰਕ ਵੀ ਸਹੀ ਆ ਭਾਈ, ਵੀਰ ਭਰਾ ਗੁੱਸਾ ਨਾ ਕਰਨ ਜਿਨ੍ਹਾਂ ਕੋਲ ਜ਼ਮੀਨ ਪੰਚਾਇਤੀ ਹੈਗੀ ਹੈ, ਹੋ ਸਕਦਾ ਤੁਸੀਂ ਸਹੀ ਤਰੀਕੇ ਨਾਲ ਵਾਹੁੰਦੇ ਹੋਵੋ, ਪਰ ਕਈ ਵਾਰੀ ਘੱਟ ਠੇਕਾ ਭਰ ਕੇ ਵੀ ਜੇ ਤੁਸੀਂ ਆ 5 ਤੋਂ 15 ਹਜ਼ਾਰ ਵਾਲਿਆਂ 'ਚ ਹੈਗੇ ਹੋ, ਫਿਰ ਤੇ ਬਈ ਔਖਾ ਹੀ ਕੰਮ ਹੈ, ਤੁਸੀਂ ਪਿੰਡ ਦੀ ਆਮਦਨ ਪਿੰਡ ਨੂੰ ਨਹੀਂ ਦੇ ਰਹੇ। ਇਹਨਾਂ ਪੰਚਾਇਤੀ ਜ਼ਮੀਨਾਂ ਨੂੰ ਆਪਾਂ ਸ਼ਾਮਲਾਤ, ਇਸ ਨੂੰ ਆਪਾਂ ਸ਼ਾਮਲਾਟ ਵੀ ਬੋਲ ਦਿੰਦੇ ਹਾਂ, ਤੇ ਇੱਕ ਜਿਹੜੀ ਆਪਾਂ ਮੁਸ਼ਤਰਕਾ ਮਾਲਕਾਨਾ ਵੀ ਕਹਿ ਦਿੰਦੇ ਹਾਂ ਭਾਈ ਇਹਨਾਂ ਜ਼ਮੀਨਾਂ ਨੂੰ। ਇਹਨਾਂ ਦਾ ਸਾਰਿਆਂ ਦਾ ਇੱਕੋ ਹੀ ਮਤਲਬ, ਜਿਹੜੀ ਵੀ ਸਾਂਝੀ ਜਗ੍ਹਾ ਪਿੰਡ ਦੇ ਵਿੱਚ ਹੁੰਦੀ ਹੈ। ਪੰਜਾਬ ਦੇ ਵਿੱਚ ਪਿੰਡ ਤੇ ਬੇਸ਼ੱਕ 12,500 ਦੇ ਕਰੀਬ ਨੇ, ਲੇਕਿਨ ਜਿਹੜੀਆਂ ਪੰਚਾਇਤਾਂ ਨੇ ਉਹ ਹੈਗੀਆਂ ਨੇ 13,236। ਕਈ ਪਿੰਡਾਂ ਦੇ ਵਿੱਚ ਡੇਰਿਆਂ ਦੀ ਵੱਖਰੀ ਪੰਚਾਇਤ ਹੈ ਜਾਂ ਇੱਕ ਪਿੰਡ ਦੇ ਵਿੱਚ ਦੋ ਦੋ ਤਿੰਨ ਤਿੰਨ ਪੰਚਾਇਤਾਂ, ਸਰਪੰਚ ਹੁੰਦੇ ਨੇ ਭਾਈ। ਤੇ ਇਹਦੇ ਵਿੱਚ 4911 ਜਿਹੜੇ ਨੇ ਨਾ, 4911 ਦੇ ਵਿੱਚ ਕੋਈ ਵੀ ਆਮਦਨ ਦਾ ਸਾਧਨ ਨਹੀਂ ਹੈ ਪੰਚਾਇਤਾਂ ਕੋਲ। ਯਾਨੀ ਕਿ 5000 ਦੇ ਕਰੀਬ ਐਸੇ ਪਿੰਡ, ਐਸੀਆਂ ਪੰਚਾਇਤਾਂ ਜਿਨ੍ਹਾਂ ਦੇ ਕੋਲ ਪੰਚਾਇਤੀ ਜ਼ਮੀਨ ਹੈ ਨਹੀਂ। ਉਹਨਾਂ ਨੇ ਸਰਕਾਰ ਦੇ ਵੱਲ, MLA, MP ਦੇ ਵੱਲੋਂ ਜੋ ਗ੍ਰਾਂਟਾਂ ਆਉਣਗੀਆਂ ਭਾਈ, ਉਹਨਾਂ ਲਈ ਵੇਖਣਾ। ਇਹਨਾਂ ਚੋਂ 1740 ਪਿੰਡ ਪੰਚਾਇਤਾਂ ਐਸੀਆਂ ਨੇ ਜਿਨ੍ਹਾਂ ਦੇ ਕੋਲ ਸਾਲਾਨਾ ਆਮਦਨ ਇਸ ਤਰ੍ਹਾਂ ਦੀਆਂ ਜ਼ਮੀਨਾਂ ਤੋਂ 1 ਲੱਖ ਤੱਕ ਆਉਂਦੀ ਹੈ ਜਾਂ ਇਸ ਤੋਂ ਘੱਟ। ਤੇ 1265 ਐਸੇ ਪਿੰਡ ਨੇ ਜਾਂ ਪੰਚਾਇਤਾਂ ਨੇ ਜਿਨ੍ਹਾਂ ਦੀ ਜਿਹੜੀ ਆਮਦਨ ਹੈ ਉਹ 1 ਤੋਂ 2 ਲੱਖ ਤੱਕ ਜਾਂਦੀ ਹੈ, 2 ਲੱਖ ਤੋਂ ਘੱਟ, 1 ਲੱਖ ਤੋਂ ਜ਼ਿਆਦਾ ਸਾਲਾਨਾ ਆਮਦਨ। 5300 ਪੰਚਾਇਤਾਂ ਐਸੀਆਂ ਜਿਨ੍ਹਾਂ ਦੀ ਆਮਦਨ 2 ਤੋਂ 5 ਜਾਂ 2 ਤੋਂ ਜ਼ਿਆਦਾ ਕਹਿ ਲਓ ਹੁੰਦੀ ਹੈ। ਇਸ ਕਰਕੇ ਕਿਸੇ ਵੀ ਇਲਾਕੇ ਦਾ, ਚਾਹੇ ਪਿੰਡ ਦਾ ਮਾਲਕ ਸਰਪੰਚ ਹੈ ਜਾਂ ਇੱਕ ਇਲਾਕੇ ਦਾ ਮਾਲਕ MLA, MP ਜਾਂ CM ਤੇ PM ਤੱਕ ਪਹੁੰਚ ਜਾਈਏ, ਇਹ ਸਭ ਨੀਤਾਂ ਦੀਆਂ ਸਾਰੀਆਂ ਗੱਲਾਂ ਨੇ ਵੀ ਕੌਣ ਕੀ ਕੰਮ ਕਰਨਾ ਚਾਹੁੰਦਾ। ਪੋਸੀਬਲ ਹੈ ਇੱਕ ਪਿੰਡ ਐਸਾ ਹਰੇਕ ਸਾਲ ਤੁਸੀਂ ਵੇਖੋਗੇ ਜਾਂ ਹਰੇਕ ਪੰਚਾਇਤੀ ਪਲਾਨ 'ਚ ਵੇਖੋਗੇ, ਉਹਦੀਆਂ ਖਬਰਾਂ ਨਿਊਜ਼ ਚੈਨਲਾਂ ਤੇ ਚੱਲਦੀਆਂ ਨੇ। ਇੱਕ ਪਿੰਡ ਦਾ ਸਰਪੰਚ ਐਸਾ, ਉਹਦਾ ਲੋਕੀ ਪੋਡਕਾਸਟ ਕਰਨ ਨੂੰ ਫਿਰਦੇ ਨੇ ਵੀ ਸਰਪੰਚ ਸਾਹਿਬ, ਤੁਸੀਂ ਪਿੰਡ ਦੇ ਵਿੱਚ CCTV ਲਵਾ ਤੇ, ਪਿੰਡ ਵਾਈਫਾਈ ਕਰ ਦਿੱਤਾ, ਸਟਰੀਟ ਲਾਈਟਾਂ ਹੀ ਲਾਈਟਾਂ ਹੋ ਗਈਆਂ ਤੇ ਬੜਾ ਚੰਗਾ ਮਾਹੌਲ ਹੈ, ਉਹਦੀ ਇੰਟਰਵਿਊ ਕਰਦੇ ਨੇ। ਬਾਕੀ ਪਿੰਡ ਕਿੱਥੇ ਨੇ? ਐਸੇ ਸਾਨੂੰ ਟਾਵੇਂ ਟਾਵੇਂ ਵਿਰਲੇ ਵਿਰਲੇ ਪਿੰਡ ਤੇ ਸਰਪੰਚ ਲੱਭਦੇ ਨੇ, ਬਾਕੀ ਨਹੀਂ ਲੱਭਦੇ। ਬਾਕੀਆਂ ਨੂੰ ਕਈ ਵਾਰੀ ਇਹ ਹੁੰਦਾ ਹੋਣਾ ਵੀ ਮੌਕਾ ਮਿਲਿਆ ਤੇ ਚੱਲੋ ਕਰੋ ਜਿੰਨਾ ਅੰਦਰ ਕਰ ਸਕਦੇ। ਸਭ ਤੋਂ ਵੱਧ ਪੰਚਾਇਤੀ ਜ਼ਮੀਨ ਪੰਜਾਬ ਦੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਹੈ, 98,594 ਏਕੜ ਸਭ ਤੋਂ ਵੱਧ ਪੰਚਾਇਤੀ ਜ਼ਮੀਨ। ਜਿਹੜੀ ਵਾਹੀਯੋਗ ਹੈ ਉਹ ਹੈਗੀ ਹੈ 11,758 ਏਕੜ। ਤੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਵਾਹੀਯੋਗ ਜਿਹੜੀ ਪੰਚਾਇਤੀ ਜ਼ਮੀਨ ਹੈ ਉਹ ਮੇਰੇ ਜ਼ਿਲ੍ਹੇ ਪਟਿਆਲੇ ਦੇ ਕੋਲ ਹੈ, 26,954 ਏਕੜ। ਲੁਧਿਆਣੇ ਦੇ ਕੋਲ ਹੈਗੀ ਹੈ ਜੀ 16,093 ਏਕੜ ਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ 15,480 ਏਕੜ। ਇਹ ਬਾਕੀ ਜ਼ਿਲ੍ਹਿਆਂ 'ਚ ਕਿਸੇ ਕੋਲ 5000, 7000, 8500, 9000, ਕਿਸੇ ਕੋਲ 3500 ਏਕੜ। ਇਹ ਸਾਰੇ ਬਾਕੀ ਦੇ ਜਿਹੜੇ 23 ਜ਼ਿਲ੍ਹੇ ਨੇ ਪੰਜਾਬ ਦੇ, ਉਹਨਾਂ ਦੇ ਕੋਲ ਇਸ ਤਰ੍ਹਾਂ ਦੀ ਵੰਡ ਹੈਗੀ ਹੈ। ਤੇ ਜੇਕਰ ਸਾਰੀਆਂ ਜ਼ਮੀਨਾਂ ਦਾ ਠੇਕਾ ਸਹੀ ਹੋ ਜੇ, ਸਹੀ ਵੰਡ ਹੋ ਜੇ, ਤੇ ਮੈਂ ਕਹਿੰਦਾ ਕਿ ਬਾਹਰਲੀਆਂ ਗ੍ਰਾਂਟਾਂ ਵੱਲ ਪਿੰਡਾਂ ਨੂੰ ਬਹੁਤ ਘੱਟ ਵੇਖਣਾ ਪਏਗਾ। ਇਹਦੇ ਲਈ ਚਾਹੀਦੀ ਹੈ ਇੱਕ ਸੱਚੀ ਸੁੱਚੀ ਸਰਪੰਚੀ, ਸੱਚੀ ਸੁੱਚੀ ਪੰਚਾਇਤ ਤੇ ਚੰਗੀ ਨੀਅਤ ਹੋਣੀ ਚਾਹੀਦੀ ਏ, ਸਾਰੇ ਕੰਮ ਹੋ ਜਾਂਦੇ ਨੇ। ਉਹਨਾਂ ਪੰਚਾਂ ਸਰਪੰਚਾਂ ਦਾ ਧੰਨਵਾਦ ਉਸ ਪਿੰਡ ਨੂੰ ਕਰਨਾ ਚਾਹੀਦਾ ਜਿੱਥੇ ਪ੍ਰੋਪਰ ਵਧੀਆ ਤਰੀਕੇ ਦੇ ਨਾਲ ਪੰਚਾਇਤੀ ਜ਼ਮੀਨ ਦੀ ਬੋਲੀ ਤੇ ਇਹਦੇ ਵੱਲੋਂ ਆਉਣ ਵਾਲੀ ਆਮਦਨ ਹੈ ਉਹਦਾ ਸਹੀ ਢੰਗ ਨਾਲ ਕਹਿ ਲਓ ਕਿ ਖਰਚ ਕੀਤਾ ਜਾ ਰਿਹਾ, ਸਹੀ ਵਰਤੋਂ ਹੋ ਰਹੀ ਹੈ। ਤੇ ਬਾਕੀ ਸਾਰੇ ਪਿੰਡਾਂ ਦੇ ਸਰਪੰਚਾਂ ਨੂੰ ਇਹੀ ਚਾਹੀਦਾ ਕਿ ਤੁਹਾਨੂੰ ਮੌਕਾ ਮਿਲਿਆ, ਇਹ 5 ਸਾਲ ਤੁਸੀਂ ਆਪਣੀ ਛਾਪ ਛੱਡ ਕੇ ਜਾਓ। ਤੁਹਾਨੂੰ ਤੁਹਾਡੇ ਦੁਆਰਾ ਕੀਤੇ ਕੰਮਾਂ ਨਾਲ ਹੀ ਜਾਣਿਆ ਜਾਏਗਾ ਆਉਣ ਵਾਲੇ ਸਮੇਂ 'ਚ। ਸਾਬਕਾ ਸਰਪੰਚ ਤੇ ਤੁਸੀਂ ਸਾਰੀ ਉਮਰ ਤੱਕ ਰਹੋਗੇ। ਇਸ ਕਰਕੇ ਪੰਜਾਬ ਦੀ ਪੰਚਾਇਤੀ ਜ਼ਮੀਨਾਂ ਦੀ ਜਿਹੜੀ ਆਮਦਨ ਵਧਾਉਣ ਦੇ ਲਈ ਕਈ ਜ਼ਿਲ੍ਹਿਆਂ ਦੇ DC ਸਾਹਿਬ ਤੇ ਕਈ ਇਮਾਨਦਾਰ ਅਫਸਰਾਂ ਨੇ ਪੂਰਾ ਯਾਨੀ ਕਿ ਵਧੀਆ ਹੰਭਲਾ ਮਾਰਿਆ, ਪਰ ਕਈ ਵਾਰੀ ਪਿੰਡਾਂ ਦੇ ਲੋਕ ਫਿਰ ਉਹਨਾਂ ਦੀ ਪੇਸ਼ ਨਹੀਂ ਜਾਣ ਦਿੰਦੇ, ਕਿਉਂਕਿ ਸਿਆਸੀ ਉਹਨਾਂ ਨੂੰ ਥੋੜ੍ਹੀ ਜਿਹੀ ਥਾਪੀ ਮਿਲੀ ਹੁੰਦੀ ਆ। ਇਸ ਕਰਕੇ ਸਾਰਾ ਰਾਜਨੀਤੀ, ਅਸੀਂ ਵੀ ਰਾਜਨੀਤੀ ਦਾ ਹਿੱਸਾ ਹੀ ਆ ਸਾਰੇ, ਇਹ ਐਵੇਂ ਹੀ ਕੰਮ ਚੱਲਦੇ ਰਹਿਣੇ ਨੇ। ਕੋਈ ਕੋਈ ਵਿਰਲਾ ਹੀ ਸੂਰਮਾ ਉੱਠਦਾ ਹੁੰਦਾ ਤੇ ਉਹ ਕਈ ਵਾਰੀ ਫਿਰ ਗੇਮ ਚੇਂਜ ਕਰ ਦਿੰਦਾ। ਉਮੀਦ ਕਰਦੇ ਹਾਂ ਤੁਹਾਡੇ ਪਿੰਡ ਦੇ ਵਿੱਚ ਵਧੀਆ ਪੰਚਾਇਤੀ ਜ਼ਮੀਨਾਂ ਵੱਲੋਂ ਆਮਦਨ ਭਾਈ ਆਉਂਦੀ ਰਹੇ ਤੇ ਪਿੰਡਾਂ ਦੇ ਵਿੱਚ ਆ ਗਲੀਆਂ ਨਾਲੀਆਂ ਤੋਂ ਇਲਾਵਾ ਵੀ ਚੰਗੇ ਕੰਮ ਹੁੰਦੇ ਰਹਿਣ।